ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਮਨਾ ਰਹੇ, ਭੈ ਕਾਹੂ ਕੋ ਦੇਤ ਨ ਨਹਿ ਪਾ ਮਾਨਤ ਆਨ। ਹਨਾ, ਗੱਲ ਇਹ ਆ ਕਿ ਇਹ ਡਾਕਾ ਇਹਨਾਂ ਦੇ ਹੱਕਾਂ ਤੇ ਨਹੀਂਗਾ, ਇਹ ਪੰਜਾਬ ਦੇ ਉੱਤੇ ਡਾਕਾ ਹੈ।
ਜਿਨ੍ਹਾਂ ਨੂੰ ਤੁਸੀਂ ਡਾਕੂ ਕਹਿ ਰਹੇ ਹੋ, ਉਹ ਤਾਂ ਆਪ ਗੁਰੂ ਤੇਗ ਬਹਾਦਰ ਜੀ ਦਾ ਨਾਂ ਲੈ ਕੇ ਕਹਿੰਦੇ ਵੀ ਸਾਨੂੰ ਤਾਂ ਬਹੁਤ ਸਨਮਾਨ ਆ ਸਾਡੇ ਮਨ 'ਚ ਤਾਂ ਉਹਨਾਂ ਨੂੰ।
Action speak louder than voice. ਕੰਮ ਹੋ ਜੇ, ਬੋਲਣ ਦੀ ਲੋੜ ਹੀ ਨਹੀਂ। ਇਹ ਗੱਲ ਦੱਸਣ ਦੀ ਕੀ ਲੋੜ ਪਏ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਰਧਾ ਰੱਖਦੇ ਹਾਂ। 7 ਸਾਲ ਹੋ ਗਏ ਨੇ, ਕਾਨੂੰਨ ਉਹਨਾਂ ਕੋਲ ਹੀ ਪਿਆ ਨਾ, ਦਿੱਲੀ ਵਾਲਿਆਂ ਕੋਲ ਹੀ ਪਿਆ ਨਾ। 2018 ਦਾ ਅਮੈਂਡਮੈਂਟ ਦਾ ਉਹਨਾਂ ਕੋਲ ਹੀ ਪਿਆ, ਅੱਜ 25 ਹੋ ਗਈ। ਜੇ ਕਰਨਾ ਹੁੰਦਾ ਤਾਂ ਕਰ ਦਿੰਦੇ। ਇਹ ਜੇ ਹੁਣ ਪੰਜਾਬ ਵਾਲੇ ਵੀ ਲੱਗੇ ਆ ਨਾ ਗੁਰਪੁਰਬ ਮਨਾਉਣ, ਬੜਾ ਕੁਝ ਕਰਦੇ ਪਏ ਨੇ, ਇਹਨਾਂ ਤੋਂ ਸਾਰੇ ਪਤਾ ਨਹੀਂ ਕਿੱਥੇ ਕਿੱਥੇ ਸੱਦੇ ਦੇ ਦਿੱਤੇ। ਉਹ ਆਪਣਾ ਕੰਮ ਤਾਂ ਕਰ ਲਓ। ਉਹ ਗੱਲ ਉਹ ਇੱਕ ਬੱਚੀ ਕੱਲ ਕਹਿਣ ਡਈ ਸੀਗੀ ਨਾ ਕਿ ਜਦੋਂ ਕੇਜਰੀਵਾਲ ਦੇ ਖਿਲਾਫ ਕੋਈ ਗੱਲ ਹੋਈ ਸੀ, ਸਾਰਾ ਜਾ ਕੇ ਉੱਥੇ ਧਰਨਾ ਮਾਰਿਆ ਸੀ। ਇੱਥੇ ਕਿੰਨੇ ਧਰਨੇ ਤੇ ਬੈਠੇ ਕਿੰਨੇ ਆ, ਤੁਸੀਂ ਇਹ ਦੱਸੋ। ਆਏ ਉੱਠ ਕੇ ਚੱਲ ਗਏ, ਆਏ ਉੱਠ ਕੇ ਚੱਲ ਗਏ। ਇਹ ਮੋਰਚਾ ਬੱਚਿਆਂ ਨੂੰ ਕਿਉਂ ਲਾਉਣ ਦੀ ਲੋੜ ਪਏ? ਤੁਸੀਂ ਕਿਉਂ ਨਹੀਂ ਲਾਇਆ? ਤੁਸੀਂ 192 95, ਚਲੋ ਦੋ ਚਾਰ ਤੁਸੀਂ ਉੱਥੇ ਛੱਡੇ ਹੁੰਦੇ, ਚਲੋ ਤਰਨਤਾਰਨ ਤੁਸੀਂ ਚੋਣ ਲੜਦੇ ਪਏ ਹੋ, ਬਾਕੀ ਇੱਥੇ ਬਿਠਾ ਦਿਓ। ਤੁਸੀਂ ਲੜੋ ਹਾਂ ਕੇਂਦਰ ਨਾਲ, ਤੁਸੀਂ ਸਿਰਫ ਬਿਆਨ ਦੇਣ ਜੋਗੇ ਹੀ ਹੋ।
ਨਹੀਂ, ਕੇਂਦਰ ਸਾਡੇ ਨਾਲ ਧੱਕਾ ਕਰਦੀ ਆ।
ਧੱਕਾ ਕਰਦੀ ਹੈ ਤਾਂ ਫਿਰ ਧੱਕੇ ਅੱਗੇ ਡਟੋ। ਪੰਜਾਬ ਬੇਅਦਬੀਆਂ ਦੇ ਮਸਲੇ ਤੇ ਕਲੀਅਰ ਹੈ।
ਤੁਹਾਨੂੰ ਹੁਣ
ਇਹ ਮਤ ਸਮਝਣ ਕਿ ਅਸੀਂ ਆਹ ਕਰਤਾ ਉਹ ਕਰਤਾ। ਮੁੱਖ ਮੰਤਰੀ ਸਾਹਿਬ ਪਿੱਛੇ ਜੇ ਇੱਕ ਦਿਨ ਬਿਆਨ ਦੇਣ ਦੇ ਸੀ, ਅਸੀਂ ਤਾਂ ਪਾਸ ਕਰਤਾ ਜੀ ਬੇਅਦਬੀਆਂ ਦਾ ਕਾਨੂੰਨ। ਪਾਸ ਕਦਾ ਕੀਤਾ? ਉਹ ਤਾਂ ਸਿਲੈਕਟ ਕਮੇਟੀ ਕੋ ਪਿਆ। ਮੁੱਖ ਮੰਤਰੀ ਸਾਹਿਬ ਹੁਣ ਦੱਸੋ, ਹੁਣ ਕੀ ਚਾਹੀਦਾ ਹੋਰ ਤੁਹਾਨੂੰ ਕੀ ਚਾਹੀਦਾ? ਕਿ ਜਾਂ ਤੁਸੀਂ ਉਹਦਾ ਪੋਸਟਮਾਰਟਮ ਕਰਕੇ ਥੱਲੇ ਲਾਉਣਾ ਉਤੋਂ ਭਾਈ ਗੁਰਜੀਤ ਸਿੰਘ ਖਾਲਸੇ ਨੂੰ? ਹੁਣ ਤਾਂ ਤੁਸੀਂ ਕਹਿੰਦੇ ਸੀ ਸ੍ਰੀ ਅਨੰਦਪੁਰ ਸਾਹਿਬ ਅਸੀਂ ਉੱਥੇ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਇਤਿਹਾਸ ਰਚਣ ਜਾ ਰਹੇ ਹੋ, ਤੇ ਇਤਿਹਾਸ ਰਚਣਾ ਤਾਂ ਫਿਰ ਇਤਿਹਾਸ ਰਚੋ ਨਾ। ਉਹ ਉੱਪਰ ਕਈ ਕੀ ਕੁਝ ਨਹੀਂ ਚੱਲਦਾ ਪਿਆ। ਹੁਣ ਅਣਮਨੁੱਖੀ ਤਸ਼ੱਦਦ ਹੋ ਰਿਹਾ ਉਹਦੇ ਤੇ, ਭਾਈ ਗੁਰਜੀਤ ਸਿੰਘ ਖਾਲਸਾ ਤੇ ਇਹ ਸਾਰੇ ਰਲ ਕੇ ਅਣਮਨੁੱਖੀ ਤਸ਼ੱਦਦ ਕਰਦੇ ਪਏ। ਉਹਦੇ ਸਰੀਰ ਚੋਂ ਖੂਨ ਚੋਂਦਾ, ਬੀਪੀ ਹਾਈ, ਸ਼ੂਗਰ ਹਾਈ, ਬੁਖਾਰ ਉਹਨੂੰ ਚੜਦਾ, ਕਈ ਕੁਛ ਉਹਨੂੰ ਹੁੰਦਾ, ਸਰੀਰ ਨਕਾਰਾ ਹੋ ਗਿਆ। ਤੇ ਹੁਣ ਤੁਸੀਂ ਪੋਸਟਮਾਰਟਮ ਹੀ ਕਰਨਾ, ਫੇਰ ਤਾਂ ਲਾਹਨਤਾਂ ਹੀ ਆ। ਤੇ ਜਿਹੜਾ ਬਾਬੇ ਕਾ ਨਹੀਂ ਬਣਦਾ ਨਾ, ਉਹ ਬਾਬਰ ਨੂੰ ਸਪੋਰਟ ਕਰਦਾ ਪਿਆ। ਇੱਕ ਗੱਲ ਬੜੀ ਕਲੀਅਰ, ਮੈਂ ਅੱਗੇ ਵੀ ਇੱਕ ਵਾਰੀ ਤੁਹਾਡੇ ਨਾਲ ਕੀਤੀ ਸੀ, ਗੱਲ ਕਲੀਅਰ ਆ। ਏ ਟੀਮ ਚ ਆ ਜਾਓ ਜਾਂ ਬੀ ਚ ਆ ਜਾਓ। ਜੇ ਤੁਸੀਂ ਏ ਟੀਮ ਚ ਨਹੀਂ ਨਾ, ਤੇ ਤੁਸੀਂ ਫਿਰ ਬੀ ਨੂੰ ਸਪੋਰਟ ਕਰਦੇ ਪਏ, ਚੱਲ ਤੂੰ ਲੱਗਾ ਰਹਿ। ਗੁਰੂ ਲਈ ਜੇ ਮੂੰਹ ਨਾ ਖੋਲੇ ਤੇ ਕਾਹਦੀਆਂ ਪੱਗਾਂ ਤੇ ਕਾਹਦੀ ਸਰਦਾਰੀ। ਇਹ ਤਾਂ ਹੁਣ ਪਰਖ ਦੀ ਘੜੀ ਆ ਭਾਈ, ਇਹ ਤਾਂ ਹੁਣ ਗੁਰੂ ਵੇਖਦਾ ਪਿਆ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦੇ ਹੱਕ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਪਹੁੰਚੀਆਂ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਵੀ ਪਹੁੰਚੇ ਆ ਸਮਰਥਨ ਕਰਨ ਦੇ ਲਈ। ਸੋ ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਜੀ ਆ, ਅੱਠੇ ਟਹਿਲ ਸੇਵਾ ਸੰਸਥਾ ਤੋਂ ਤੇ ਮੋਰਚਾ ਸਮਾਣਾ, ਜਿੱਥੇ ਇੱਕ ਸਿੰਘ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਚੜ੍ਹ ਕੇ ਬੈਠੇ ਨੇ ਬੇਅਦਬੀ ਇਨਸਾਫ ਦੇ ਲਈ। ਸੋ ਭਾਈ ਸਾਹਿਬ ਵੀ ਪਹੁੰਚੇ ਆ। ਭਾਈ ਸਾਹਿਬ ਜੀ, ਤੁਸੀਂ ਕਿਉਂ ਸਮਝਦੇ ਹੋ ਜ਼ਰੂਰੀ ਇੱਥੇ ਆਉਣਾ? ਜੇ ਵਿਦਿਆਰਥੀਆਂ ਦਾ ਮਸਲਾ ਹੈ, ਮਸਲਾ ਸੈਨੇਟ ਦੇ ਭੰਗ ਹੋਣ ਦਾ ਹੈ, ਤੁਹਾਨੂੰ ਇੰਡੀਵਿਜੂਅਲ ਮਸਲਾ ਨਹੀਂ ਲੱਗਦਾ ਯੂਨੀਵਰਸਿਟੀ ਦਾ? ਤੁਹਾਡਾ ਆਉਣਾ ਕਿਉਂ ਹੁੰਦਾ ਇੱਥੇ?
ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਹਨਾ। ਲਾਹੌਰ ਦੇ ਵਿੱਚ ਇਹ ਯੂਨੀਵਰਸਿਟੀ ਉਸ ਵੇਲੇ ਬਣੀ, ਹਨਾ। ਪੰਜਾਬੀਆਂ ਨੇ ਤਿਲ ਫੁੱਲ ਇਕੱਠਾ ਕਰ ਕਰਕੇ ਯੂਨੀਵਰਸਿਟੀ ਉਸਾਰੀ, ਤੇ ਅੱਜ ਜੇ ਕੋਈ ਇਹਦੇ ਤੇ ਡਾਕਾ ਮਾਰ ਰਿਹਾ ਤੇ ਫਿਰ ਖਾਲਸੇ ਦਾ ਤਾਂ ਫਰਜ਼ ਹੈ। ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਮਨਾ ਰਹੇ, ਭੈ ਕਾਹੂ ਕੋ ਦੇਤ ਨ ਨਹਿ ਪਾ ਮਾਨਤ ਆਨ, ਹਨਾ। ਗੱਲ ਇਹ ਆ ਕਿ ਇਹ ਡਾਕਾ ਇਹਨਾਂ ਦੇ ਹੱਕਾਂ ਤੇ ਨਹੀਂਗਾ, ਇਹ ਪੰਜਾਬ ਦੇ ਉੱਤੇ ਡਾਕਾ ਹੈ।
ਪਰ ਜਿਨ੍ਹਾਂ ਨੂੰ ਤੁਸੀਂ ਡਾਕੂ ਕਹਿ ਰਹੇ ਹੋ, ਉਹ ਤਾਂ ਆਪ ਗੁਰੂ ਤੇਗ ਬਹਾਦਰ ਜੀ ਦਾ ਨਾਂ ਲੈ ਕੇ ਕਹਿੰਦੇ ਵੀ ਸਾਨੂੰ ਤਾਂ ਬਹੁਤ ਸਨਮਾਨ ਆ ਸਾਡੇ ਮੰਚ ਦਾ ਉਹਨਾਂ ਨੂੰ।
ਜੇ ਸਨਮਾਨ ਹੋਏ ਫਿਰ ਇਦਾਂ ਦੇ ਕੰਮ ਨਾ ਨਾ ਕਰਨਾ, ਹਨਾ। ਹਾਥੀ ਕੇ ਦਾਂਤ ਖਾਣੇ ਕੋ ਔਰ ਦਿਖਾਣੇ ਕੋ ਔਰ ਵਾਲੀ ਗੱਲ ਹੈ। ਜੇ ਕੁਝ ਹੋਏ ਨਾ, ਜੇ ਕੋਈ ਮਨ ਦੇ ਵਿੱਚ ਗੱਲ ਹੁੰਦੀ ਹੈ ਤੇ ਉਹ action speak louder than voice. ਕੰਮ ਹੋ ਜੇ, ਬੋਲਣ ਦੀ ਲੋੜ ਹੀ ਨਹੀਂ। ਇਹ ਗੱਲ ਦੱਸਣ ਦੀ ਕੀ ਲੋੜ ਪਏ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਰਧਾ ਰੱਖਦੇ ਹਾਂ। ਹੁਣ ਤੁਸੀਂ, ਮੈਂ ਜਾਂ ਹੋਰ ਜਿਹੜੇ ਇੱਥੇ, ਹਨਾ, ਆਪਾਂ ਕਹਿੰਦੇ ਆ ਕਿ ਸਾਡੀ ਸ਼ਰਧਾ ਗੁਰੂ ਤੇਗ ਬਹਾਦਰ ਸਾਹਿਬ ਤੇ ਹੈ ਜਾਂ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਬੜਾ ਪਿਆਰ ਕਰਦੇ ਹਾਂ। ਸਾਡੇ ਐਕਸ਼ਨ ਦੱਸ ਦਿੰਦੇ ਨੇ ਵੀ ਹਾਂ, ਇਹ ਗੁਰੂ ਕੇ ਆ, ਸਾਡੀ ਰਹਿਣੀ ਬਹਿਣੀ, ਸਾਡਾ ਸਾਰਾ ਕੁਝ। ਤੇ ਜੇ ਉਹਨਾਂ ਦੇ ਮਨ 'ਚ ਹੋਏ, 7 ਸਾਲ ਹੋ ਗਏ ਨੇ, ਕਾਨੂੰਨ ਉਹਨਾਂ ਕੋਲ ਹੀ ਪਿਆ ਨਾ, ਦਿੱਲੀ ਵਾਲਿਆਂ ਕੋਲ ਹੀ ਪਿਆ ਨਾ, 2018 ਦਾ ਅਮੈਂਡਮੈਂਟ ਦਾ ਉਹਨਾਂ ਕੋਲ ਹੀ ਪਿਆ, ਅੱਜ 25 ਹੋ ਗਈ। ਜੇ ਕਰਨਾ ਹੁੰਦਾ ਤਾਂ ਕਰ ਦਿੰਦੇ। ਹੁਣ ਅਸੀਂ ਸਟੇਟ ਐਕਟ ਦੇ ਵਾਸਤੇ ਲੱਗੇ ਆ ਸੰਘਰਸ਼ ਕਰਨ, ਤੁਹਾਨੂੰ ਪਤਾ ਹੀ ਹੈ ਸਾਰਾ। ਸਟੇਟ ਐਕਟ ਦੇ ਵਾਸਤੇ ਪੰਜਾਬ ਸਰਕਾਰ ਦੇ ਨਾਲ ਹੁਣ ਸਾਡੀ ਜਿਹੜੀ ਜਦੋਜਹਿਦ ਚੱਲਦੀ ਪਈ ਆ, ਹੁਣ 13 ਮਹੀਨੇ ਹੋਣ ਵਾਲੇ ਨੇ, 12 ਤਰੀਕ ਨੂੰ 13 ਮਹੀਨੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਉਸ ਟਾਵਰ ਦੇ ਉੱਤੇ ਹੋ ਜਾਣੇ ਆ। ਹੁਣ ਫੇਰ ਅੱਗੋਂ ਕੜਾਕੇ ਦੀਆਂ ਠੰਡਾਂ ਆਉਣ ਵਾਲੀਆਂ, ਸੈਕਿੰਡ ਟੈਨਿਓਰ ਸ਼ੁਰੂ ਹੋਣ ਵਾਲੀ ਆ ਠੰਡ ਦੀ। ਪਰ ਮੈਂ ਸਮਝਦਾ ਕਿ ਇਹ ਜੇ ਹੁਣ ਪੰਜਾਬ ਵਾਲੇ ਵੀ ਲੱਗੇ ਆ ਨਾ ਗੁਰਪੁਰਬ ਮਨਾਉਣ, ਬੜਾ ਕੁਝ ਕਰਦੇ ਪਏ ਨੇ, ਇਹਨਾਂ ਤੋਂ ਸਾਰੇ ਪਤਾ ਨਹੀਂ ਕਿੱਥੇ ਕਿੱਥੇ ਸੱਦੇ ਦੇ ਦਿੱਤੇ। ਉਹ ਆਪਣਾ ਕੰਮ ਤਾਂ ਕਰ ਲਓ। ਸਮਾਗਮ ਕਰਨੇ, ਸਮਾਗਮ ਕਰਾਉਣੇ, ਸੈਮੀਨਾਰ ਕਰਾਉਣੇ, ਨਗਰ ਕੀਰਤਨ ਕੱਢਣੇ, ਇਹ ਤਾਂ ਕੋਈ ਵੀ ਸੰਸਥਾ ਕਰ ਲੈਂਦੀ ਹੈ। ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਕਿੰਨੇ ਸਮਾਗਮ ਕਰ ਚੁੱਕੇ ਪਿਛਲੇ 4 ਸਾਲਾਂ 'ਚ। ਅਸੀਂ 15 ਦਿਨਾਂ ਦਾ ਨਗਰ ਕੀਰਤਨ ਵੀ ਇੱਕ ਕੱਢਿਆ ਸੀਗਾ ਅਨੰਦਪੁਰ ਦਾ।
ਇਸ ਮੁੱਦੇ ਤੇ ਤੁਹਾਨੂੰ ਨਹੀਂ ਲੱਗਦਾ ਵੀ ਪੰਜਾਬ ਸਰਕਾਰ ਆਪਣਾ ਰੋਲ ਨਿਭਾ ਰਹੀ ਹੈ? ਵਿਧਾਇਕ ਆਏ ਆ ਉਹਨਾਂ ਦੇ, ਐਮਪੀ ਸਾਹਿਬਾਨ ਆਏ ਆ, ਉਹ ਸਾਰੇ ਕਹਿੰਦੇ ਕਿ ਅਸੀਂ ਤਾਂ ਪੁਰਜੋਰ ਇਕੱਠੇ ਆ ਇਸ ਮਸਲੇ ਤੇ।
ਇਸ ਮਸਲੇ ਤੇ ਉਹ ਗੱਲ ਉਹ ਇੱਕ ਬੱਚੀ ਕੱਲ ਕਹਿਣ ਡਈ ਸੀਗੀ ਨਾ ਕਿ ਜਦੋਂ ਕੇਜਰੀਵਾਲ ਦੇ ਖਿਲਾਫ ਕੋਈ ਗੱਲ ਹੋਈ ਸੀ, ਸਾਰਾ ਜਾ ਕੇ ਉੱਥੇ ਧਰਨਾ ਮਾਰਿਆ ਸੀ। ਇੱਥੇ ਕਿੰਨੇ ਧਰਨੇ ਤੇ ਬੈਠੇ ਕਿੰਨੇ ਆ, ਤੁਸੀਂ ਇਹ ਦੱਸੋ? ਆਏ ਉੱਠ ਕੇ ਚੱਲ ਗਏ, ਆਏ ਉੱਠ ਕੇ ਚੱਲ ਗਏ। ਇਹ ਮੋਰਚਾ ਬੱਚਿਆਂ ਨੂੰ ਕਿਉਂ ਲਾਉਣ ਦੀ ਲੋੜ ਪਏ? ਤੁਸੀਂ ਕਿਉਂ ਨਹੀਂ ਲਾਇਆ? ਤੁਸੀਂ 192 95, ਚਲੋ ਦੋ ਚਾਰ ਤੁਸੀਂ ਉੱਥੇ ਛੱਡੇ ਹੁੰਦੇ, ਚਲੋ ਤਰਨਤਾਰਨ ਦੀ ਤੁਸੀਂ ਚੋਣ ਲੜਦੇ ਪਏ ਹੋ, ਬਾਕੀ ਇੱਥੇ ਬਿਠਾ ਦਿਓ, ਤੁਸੀਂ ਲੜੋ ਹਾਂ ਕੇਂਦਰ ਨਾਲ। ਤੁਸੀਂ ਸਿਰਫ ਬਿਆਨ ਦੇਣ ਜੋਗੇ ਹੀ ਹੋ।
ਕਹਿੰਦੇ ਜੀ ਕੇਂਦਰ ਸਾਡੇ ਨਾਲ ਧੱਕਾ ਕਰਦੀ ਆ।
ਧੱਕਾ ਕਰਦੀ ਹੈ ਤਾਂ ਫਿਰ ਧੱਕੇ ਅੱਗੇ ਡਟੋ। ਜਾਂ ਛੋਟੇ ਛੋਟੇ ਬੱਚੇ ਨੌਜਵਾਨ ਜਿਹੜੇ ਅੱਜ ਜਿਨ੍ਹਾਂ ਨੇ ਅਜੇ ਉਹਨਾਂ ਦਾ ਕੈਰੀਅਰ ਸ਼ੁਰੂ ਹੋਣਾ, ਜੇ ਉਹ ਲੜ ਸਕਦੇ, ਉਹ ਖੜ ਸਕਦੇ ਨੇ, ਤੁਹਾਨੂੰ ਤਾਂ ਸ਼ਕਤੀ ਦਿੱਤੀ ਹੈ ਪੰਜਾਬ ਨੇ। ਤੁਸੀਂ ਖੜੋ ਹਾਂ ਅੱਗੇ, ਤੁਸੀਂ ਡਟੋ ਹਾਂ, ਤੁਸੀਂ ਉਹਨਾਂ ਨੂੰ ਕਹੋ ਵੀ ਕਿੱਦਾਂ ਤੁਸੀਂ ਖਬਰਦਾਰ ਜੇ ਆਹ ਕੰਮ ਕੀਤਾ। ਤੇ ਅੱਜ ਉੱਥੇ ਤੁਸੀਂ ਉੱਥੇ ਸੀਗੇ, ਉੱਥੇ ਵੀ ਸੁਜੈਸ਼ਨ ਵੀ ਆਈ ਸੀ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਕਰੋ ਇਹਦੇ ਤੇ, ਉਹਨੂੰ ਕੱਟੋ ਉਹਦਾ ਕੇਂਦਰ ਦੇ ਜਿਹੜਾ ਉਹਨਾਂ ਨੇ ਪਾਸ ਕੀਤਾ, ਜਿਹੜਾ ਹੁਣ ਪਲਟੀਆਂ ਪੁਲਟੀਆਂ ਮਾਰਦੇ ਪਏ। ਤੁਹਾਨੂੰ ਪਤਾ ਕਿ ਉਹ ਸ਼ਤਰੰਜ ਦੀਆਂ ਖੇਡਾਂ ਜੀ ਖੇਡਦੇ ਰਹਿੰਦੇ ਨੇ ਵੀ ਇੱਕ ਨੂੰ ਵਾਪਸ ਲੈ ਲਿਆ, ਦੂਜੇ ਨੂੰ ਭੇਜਤਾ। ਮਤਲਬ ਜੋ ਵੀ ਹੋ ਰਿਹਾ, ਇਹਨੂੰ ਜੇ ਇਹ ਸੱਚੀ ਮੁੱਚੀ ਸੰਜੀਦਾ ਨੇ, ਵੇਖੋ ਇੱਕ ਗੱਲ ਬੜੀ ਕਲੀਅਰ ਆ, ਪੰਜਾਬ ਨਾ ਐਵੇਂ ਭਰਮ ਭੁਲੇਖਿਆਂ 'ਚ ਨਹੀਂ ਰਹਿੰਦਾ। ਇਹ ਲੀਡਰਾਂ ਨੂੰ ਭਰਮ ਭੁਲੇਖੇ ਉਹਨਾਂ ਦੇ ਆਲੇ ਦੁਆਲੇ ਵਾਲੇ ਪਾ ਦਿੰਦੇ ਨੇ, ਉਹ ਵੱਖਰੀ ਗੱਲ ਆ। ਪੰਜਾਬੀਆਂ ਨੂੰ ਕੋਈ ਭਰਮ ਭੁਲੇਖਾ ਨਹੀਂ ਹੁੰਦਾ। ਪੰਜਾਬ ਬੇਅਦਬੀਆਂ ਦੇ ਮਸਲੇ ਤੇ ਕਲੀਅਰ ਹੈ।
ਤੁਹਾਨੂੰ ਹੁਣ
ਇਹ ਮਤ ਸਮਝਣ ਕਿ ਅਸੀਂ ਆਹ ਕਰਤਾ, ਉਹ ਕਰਤਾ। ਮੁੱਖ ਮੰਤਰੀ ਸਾਹਿਬ ਪਿੱਛੇ ਜੇ ਇੱਕ ਦਿਨ ਬਿਆਨ ਦੇਣ ਦੇ ਸੀ, ਅਸੀਂ ਤਾਂ ਪਾਸ ਕਰਤਾ ਜੀ ਬੇਅਦਬੀਆਂ ਦਾ ਕਾਨੂੰਨ। ਪਾਸ ਕਦਾ ਕੀਤਾ? ਉਹ ਤਾਂ ਸਿਲੈਕਟ ਕਮੇਟੀ ਕੋ ਪਿਆ। ਮਤਲਬ ਲਫ਼ਜ਼ਾਂ ਦਾ ਹੇਰਫੇਰ, ਲਾਗੂ ਕਰੋ ਨਾ ਉਹਨੂੰ। ਪਾਸ ਕਰਕੇ ਤੁਸੀਂ ਉਹਨੂੰ ਭੇਜ ਦਿੱਤਾ ਸਿਲੈਕਟ ਕਮੇਟੀ ਨੂੰ। ਤੁਸੀਂ ਕਹਿੰਦੇ 3-4 ਮਹੀਨਿਆਂ 'ਚ ਨਿਬੜ ਜਾਏਗਾ, ਹੁਣ 4 ਮਹੀਨੇ ਵੀ ਪੂਰੇ ਹੋ ਜਾਣੇ ਆ, 15 ਤਰੀਕ ਨੂੰ 4 ਮਹੀਨੇ ਪੂਰੇ ਹੋ ਰਹੇ ਨੇ। ਦੱਸੋ ਮੁੱਖ ਮੰਤਰੀ ਸਾਹਿਬ, ਹੁਣ ਦੱਸੋ ਹੁਣ ਕੀ ਚਾਹੀਦਾ ਹੋਰ ਤੁਹਾਨੂੰ ਕੀ ਚਾਹੀਦਾ? ਕਿ ਜਾਂ ਤੁਸੀਂ ਉਹਦਾ ਪੋਸਟਮਾਰਟਮ ਕਰਕੇ ਥੱਲੇ ਲਾਉਣਾ ਉਤੋਂ ਭਾਈ ਗੁਰਜੀਤ ਸਿੰਘ ਖਾਲਸੇ ਨੂੰ? ਜਿੱਦਣ ਅਸੀਂ ਮਿਲੇ ਸੀ 28 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨੂੰ, 28 ਜੂਨ ਨੂੰ ਸਾਡੇ ਨਾਲ ਮੀਟਿੰਗ ਦੇ ਵਿੱਚ ਹੀ ਇਹਨਾਂ ਨੇ ਐਲਾਨ ਕੀਤਾ ਸੀਗਾ। ਤੁਸੀਂ ਉਹਦੇ 'ਚ ਸਰਕਾਰੀ ਪ੍ਰੈਸ ਨੋਟ ਵੀ ਤੁਹਾਨੂੰ ਆਇਆ ਹੋਣਾ, ਉਹਦੇ 'ਚ ਲਿਖਿਆ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਦੇ ਪ੍ਰਤੀਨਿਧਾਂ ਦੇ ਨਾਲ ਮੁਲਾਕਾਤ ਕਰਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਕਾਨੂੰਨ ਲੈ ਕੇ ਆਵਾਂਗੇ ਬੇਅਦਬੀਆਂ ਦਾ। ਭਾਈ ਫਿਰ ਹੁਣ ਕੀ ਹੋ ਗਿਆ? ਹੁਣ ਤਾਂ ਤੁਸੀਂ ਕਹਿੰਦੇ ਸੀ ਸ੍ਰੀ ਅਨੰਦਪੁਰ ਸਾਹਿਬ ਅਸੀਂ ਉੱਥੇ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਇਤਿਹਾਸ ਰਚਣ ਜਾ ਰਹੇ ਹੋ, ਤੇ ਇਤਿਹਾਸ ਰਚਣਾ ਤਾਂ ਫਿਰ ਇਤਿਹਾਸ ਰਚੋ ਨਾ, ਫਿਰ ਡਰਾਮੇ ਦੇ ਕਾਹਦੇ ਆ? ਤੁਸੀਂ ਅਜੇ ਤੱਕ ਕਿਉਂ ਨਹੀਂ ਅਨਾਉਂਸ ਕੀਤਾ ਕਿ ਅਸੀਂ ਬੇਅਦਬੀ ਦਾ ਕਾਨੂੰਨ ਲਾਗੂ ਕਰਨ ਜਾ ਰਹੇ ਹਾਂ ਉੱਥੇ? ਇਹ ਕਿਉਂ ਨਹੀਂ ਅਨਾਉਂਸ ਕਰਦੇ? ਕਿਤੇ ਸਾਡੇ ਕਲੇਜਿਆਂ ਨੂੰ ਵੀ ਠੰਡ ਪਏ, ਕਿਤੇ ਗੁਰਜੀਤ ਸਿੰਘ ਦੀ ਮਾਤਾ ਦੇ ਵੀ ਹੰਝੂ ਕਿਤੇ ਪੂੰਝੇ ਜਾਣ।
ਉਹਦਾ ਪਰਿਵਾਰ ਜਿਹੜਾ ਤੜਫਦਾ ਪਿਆ ਵਾ, ਉਹ ਉੱਪਰ ਕਈ ਕੀ ਕੁਝ ਨਹੀਂ ਚੱਲਦਾ ਪਿਆ। ਹੁਣ ਅਣਮਨੁੱਖੀ ਤਸ਼ੱਦਦ ਹੋ ਰਿਹਾ ਉਹਦੇ ਤੇ, ਭਾਈ ਗੁਰਜੀਤ ਸਿੰਘ ਖਾਲਸਾ ਤੇ ਇਹ ਸਾਰੇ ਰਲ ਕੇ ਅਣਮਨੁੱਖੀ ਤਸ਼ੱਦਦ ਕਰਦੇ ਪਏ, ਉਹਦੇ ਸਰੀਰ ਚੋਂ ਖੂਨ ਚੋਂਦਾ। ਸਾਡੇ ਕੋਲ ਵੀਡੀਓ ਪਈਆਂ ਹੋਈਆਂ ਨੇ, ਉਹਦੀ ਮੋਸ਼ਨ ਚੋਂ ਖੂਨ ਚੋਂਦਾ ਹੈ, ਬੀਪੀ ਉਹਦਾ ਹਾਈ ਹੈ, ਖਤਰਨਾਕ ਲੈਵਲ ਦਾ ਹਾਈ, 250 ਤੱਕ ਉੱਪਰਲਾ ਚਲੇ ਜਾਂਦਾ, ਬੀਪੀ ਹਾਈ, ਸ਼ੂਗਰ ਹਾਈ, ਬੁਖਾਰ ਉਹਨੂੰ ਚੜਦਾ, ਕਈ ਕੁਛ ਉਹਨੂੰ ਹੁੰਦਾ, ਸਰੀਰ ਨਕਾਰਾ ਹੋ ਗਿਆ। ਤੇ ਹੁਣ ਤੁਸੀਂ ਪੋਸਟਮਾਰਟਮ ਹੀ ਕਰਨਾ, ਫੇਰ ਤਾਂ ਲਾਹਨਤਾਂ ਹੀ ਆ। ਇਹ ਮਤ ਸੋਚੋ ਕਿ ਤੁਹਾਡੇ ਪੋਸਟਰਾਂ ਦੇ ਨਾਲ ਜਾਂ ਤੁਹਾਡੀਆਂ ਹੋਰਡਿੰਗਾਂ ਦੇ ਨਾਲ, ਆ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਉਂਦੇ ਰਹਿਣਗੇ ਇਹੋ ਜਿਹੇ ਚੈਨਲ ਜਿਹੜੇ ਸੱਚ ਦਿਖਾਉਂਦੇ ਨੇ। ਤੁਸੀਂ ਕਾਬੂ ਕਰ ਲੋਗੇ ਵੱਡੇ ਪਲੇਅਰਾਂ ਨੂੰ, ਵੱਡੇ ਕਾਰੋਬਾਰੀਆਂ ਨੂੰ ਜਿਨ੍ਹਾਂ ਨੇ ਚੈਨਲ ਖੋਲ੍ਹੇ ਨੇ ਜਾਂ ਅਖਬਾਰਾਂ, ਉੱਥੇ ਤੁਸੀਂ ਖਬਰਾਂ ਨਹੀਂ ਲੱਗਣ ਦਿਓਗੇ। ਸਾਡੀਆਂ ਖਬਰਾਂ ਸਮਾਣੇ ਤੱਕ ਰਹਿ ਜਾਣ, ਸਾਡੀਆਂ ਖਬਰਾਂ ਪਟਿਆਲੇ ਤੱਕ ਰਹਿ ਜਾਣ, ਪਰ ਇਹੋ ਜਿਹੇ ਚੈਨਲ ਸਾਡੇ ਵੀਰ punjabi lok channel ਵਰਗੇ ਇਹ ਲੋਕ, ਇਹ ਵੀਰ, ਇਹ ਸਾਡੇ ਨਾਲ ਖੜੇ ਨੇ। ਸਾਰੀ ਦੁਨੀਆ ਨੂੰ ਪਤਾ ਹੈ ਤੁਸੀਂ ਕੀ ਕਰਦੇ ਪਏ ਹੋ। ਚੰਗਾ ਕਰਦੇ ਹੋ, ਤੁਹਾਨੂੰ ਬੋਲਣ ਦੀ ਲੋੜ ਨਹੀਂ। ਜਿੱਦਣ ਤੁਹਾਨੂੰ ਸਰਕਾਰ ਬਣਾਈ ਸੀ, ਉਦੋਂ ਤੁਸੀਂ ਕਿੰਨੇ ਕੁ ਇਸ਼ਤਿਹਾਰ ਦੇਣ ਜੋਗੇ ਸੀਗੇ? ਉਦੋਂ ਤਾਂ ਇਸ਼ਤਿਹਾਰ ਦੂਜੀ ਪਾਰਟੀ ਦੇਣ ਜੋਗੀ ਸੀ ਨਾ, ਤੁਹਾਡੀ ਸਰਕਾਰ ਫਿਰ ਪੰਜਾਬੀਆਂ ਕਿਉਂ ਬਣਾਤੀ? ਪੰਜਾਬੀਆਂ ਨੇ ਉਹਨਾਂ ਦੇ ਇਸ਼ਤਿਹਾਰ ਥੋੜਾ ਪੜ੍ਹਿਆ, ਪੰਜਾਬੀਆਂ ਨੂੰ ਪਤਾ ਸੀ ਵੀ ਕੀ ਹੋ ਰਿਹਾ, ਤੇ ਹੁਣ ਵੀ ਪੰਜਾਬੀਆਂ ਨੂੰ ਪਤਾ ਕਿ ਤੁਸੀਂ ਕੀ ਕਰਦੇ ਪਏ ਹੋ।
ਹੁਣ 10 ਤਰੀਕ ਦੇ ਇਕੱਠ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੀ ਸ਼ਮੂਲੀਅਤ ਰੱਖੋਗੇ?
ਦੇਖੋ, ਅਸੀਂ ਲੈ ਕੇ ਆਵਾਂਗੇ, ਸੰਗਤ ਲੈ ਕੇ ਆਵਾਂਗੇ। ਸਾਡੇ ਕੋਲ ਉਦਾਂ ਦੇ ਸਟੂਡੈਂਟਾਂ ਵਾਲਾ, ਇਦਾਂ ਦੇ ਕੈਡਰ ਜਿੱਦਾਂ ਦੇ ਦੂਜੇ ਜਥੇਬੰਦੀਆਂ ਸੀਗੀਆਂ ਉਦਾਂ ਦਾ ਤਾਂ ਨਹੀਂ ਸੀ, ਪਰ ਆਪਾਂ ਉਹਨਾਂ ਨਾਲ ਗੱਲ ਕੀਤੀ ਕਿ ਸਾਡੇ ਕੋਲ ਧਾਰਮਿਕ ਸੰਗਤਾਂ ਨੇ, ਜਿੱਦਾਂ ਦਾ ਤੁਸੀਂ ਇਕੱਠ ਕਹੋਗੇ ਉਸ ਢੰਗ ਦੇ ਨਾਲ ਇਕੱਠ ਲੈ ਕੇ ਆਵਾਂਗੇ। ਜੋ ਤੁਹਾਡੀ ਲੋੜ ਆ, ਉਹ ਤੁਹਾਡੇ ਨਾਲ ਖੜੇ ਆ। ਮੈਂ ਤਾਂ ਇਹ ਵੀ ਗੱਲ ਕਹੀ ਸੀ ਉਹਨਾਂ ਨੂੰ ਕਿ ਮੋਰਚੇ ਜਿਹੜੇ ਨੇ ਨਾ, ਇਹਨਾਂ ਨੇ ਫਾਈਨਾਂਸ ਵੀ ਬੜਾ ਜ਼ਰੂਰੀ ਹੁੰਦਾ। ਤੁਸੀਂ ਜੋ ਨੌਜਵਾਨੀ ਚੋਂ ਢੰਗ ਦੇ ਨਾਲ ਪਲੈਨਿੰਗ ਨਾਲ ਚੱਲਿਓ, ਲੰਮਾ ਚੱਲਣਾ ਪੈਂਦਾ, ਕਿਉਂਕਿ ਅਸੀਂ ਤਾਂ ਵੇਖਦੇ ਪਏ ਹਾਂ ਉੱਥੇ ਮੋਰਚੇ ਦੇ ਉੱਤੇ, ਅਸੀਂ ਦੇਖਦੇ ਪਏ ਹਾਂ ਸਰਕਾਰਾਂ ਲਮਕਾਉਂਦੀਆਂ ਨੇ, ਲਮਕਾਉਂਦੀਆਂ ਨੇ, ਗੱਲ ਡਿਲੀਊਟ ਹੋ ਜੇ, ਲੋਕੀ ਭੁੱਲ ਜਾਣ, ਪਰ ਇਹ ਭੁੱਲਣ ਵਾਲੀ ਨਹੀਂ ਹੈ। ਮੋਰਚਾ ਅੱਜ ਬਹੁਤ, ਮੈਂ ਕਹਿੰਦਾ, ਸਫਲ ਮੀਟਿੰਗ ਹੋਈ ਹੈ ਇੱਥੇ। ਸਾਰੀਆਂ ਕਿਸਾਨ ਜਥੇਬੰਦੀਆਂ ਧਾਰਮਿਕ ਵੀ ਆਈਆਂ, ਸਮਾਜਿਕ ਵੀ ਆਈਆਂ, ਜਿੰਨੀਆਂ ਜਿਹੜੀਆਂ ਜਥੇਬੰਦੀਆਂ ਅਸੀਂ ਉੱਥੇ ਨਹੀਂ ਸੀ ਕਦੀ ਵੇਖੀਆਂ ਸੁਣੀਆਂ, ਉਹ ਵੀ ਇੱਥੇ ਆਈਆਂ। ਚਲੋ ਚੰਗੀ ਗੱਲ ਹੈ, ਇਸ ਮੋਰਚੇ ਤੇ ਤਾਂ ਆਈਆਂ, ਕਿਤੇ ਉਹਨਾਂ ਨੂੰ ਪਤਾ ਲੱਗੇਗਾ ਸ਼ਾਇਦ ਉਹਨਾਂ ਦੇ ਅੰਦਰ ਦਾ ਵੀ ਕੋਈ ਗੁਰੂ ਦੇ ਨਾਲ ਪਿਆਰ ਜਾਗੇ, ਕਿਤੇ ਸਮਾਣੇ ਮੋਰਚੇ ਤੇ ਵੀ ਆਉਣ। ਕਿਸਾਨ ਯੂਨੀਅਨਾਂ ਤਾਂ ਚਲੋ ਆਉਂਦੀਆਂ ਨੇ ਉੱਥੇ ਸਾਡੇ ਕੋਲ, ਜਿਹੜੀਆਂ ਦੂਸਰੀਆਂ ਸਰਕਾਰਾਂ ਦੇ ਨਾਲ ਟੱਕਰ ਲੈਣ ਵਾਲੀਆਂ ਯੂਨੀਅਨਾਂ, ਜਿਹੜੀਆਂ ਜਦੋਂ ਅਸੀਂ ਕਿਤੇ ਪੋਸਟ ਸ਼ੇਅਰ ਕਰੀਏ, ਉਹ ਸ਼ੇਅਰ ਇਸ ਲਈ ਨਹੀਂ ਕਰਦੇ, ਅਸੀਂ ਸਰਕਾਰੀ ਮੁਲਾਜ਼ਮ ਆ, ਤਾਂ ਇੱਥੇ ਤੇ ਸਰਕਾਰ ਦੇ ਖਿਲਾਫ ਤੁਸੀਂ ਰੋਜ਼ ਧਰਨਾ ਲਾ ਕੇ ਬੈਠੇ ਹੁੰਦੇ ਆ। ਤੇ ਆਪਣੇ ਗੁਰੂ ਦੇ ਵਾਸਤੇ, ਹੈਂ, ਗੁਰੂ ਲਈ ਜੇ ਮੂੰਹ ਨਾ ਖੋਲੇ ਤੇ ਕਾਹਦੀਆਂ ਪੱਗਾਂ ਤੇ ਕਾਹਦੀ ਸਰਦਾਰੀ? ਇਹ ਤਾਂ ਹੁਣ ਪਰਖ ਦੀ ਘੜੀ ਆ ਭਾਈ, ਇਹ ਤਾਂ ਹੁਣ ਗੁਰੂ ਵੇਖਦਾ ਪਿਆ ਤੇ ਗੁਰੂ ਦਾ ਪਿਆਰਾ ਕਿਹੜਾ, ਤੇ ਜਿਹੜਾ ਬਾਬੇ ਕਾ ਨਹੀਂ ਬਣਦਾ ਨਾ, ਉਹ ਬਾਬਰ ਨੂੰ ਸਪੋਰਟ ਕਰਦਾ ਪਿਆ। ਇੱਕ ਗੱਲ ਬੜੀ ਕਲੀਅਰ, ਮੈਂ ਅੱਗੇ ਵੀ ਇੱਕ ਵਾਰੀ ਤੁਹਾਡੇ ਨਾਲ ਕੀਤੀ ਸੀ, ਗੱਲ ਕਲੀਅਰ ਆ, ਏ ਟੀਮ ਚ ਆ ਜਾਓ ਜਾਂ ਬੀ ਚ ਆ ਜਾਓ। ਜੇ ਤੁਸੀਂ ਏ ਟੀਮ ਚ ਨਹੀਂ ਨਾ, ਤੇ ਤੁਸੀਂ ਫਿਰ ਬੀ ਨੂੰ ਸਪੋਰਟ ਕਰਦੇ ਪਏ, ਚੱਲ ਤੂੰ ਲੱਗਾ ਰਹਿ।
ਜੇ ਤੁਸੀਂ ਬੇਅਦਬੀਆਂ ਰੋਕਣ ਦੇ ਵਾਸਤੇ ਹੰਬਲਾ ਨਹੀਂ ਮਾਰਦੇ ਪਏ, ਆਪਣੀ ਕੋਸ਼ਿਸ਼ ਨਹੀਂ ਕਰਦੇ ਪਏ, ਇਹਦਾ ਮਤਲਬ ਹੈ ਤੁਸੀਂ ਬੇਅਦਬੀਆਂ ਕਰਾਉਣ ਵਾਲਿਆਂ ਨੂੰ, ਬੇਅਦਬੀਆਂ ਕਰਨ ਵਾਲਿਆਂ ਨੂੰ ਖੁੱਲ੍ਹ ਦਿੱਤੀ ਹੋਈ ਹੈ ਵੀ ਤੁਸੀਂ ਕਰੀ ਚੱਲੋ। ਤੇ ਜੇ ਗੁਰੂ ਨੇ ਜ਼ੁਬਾਨ ਦਿੱਤੀ ਹੈ, ਗੁਰੂ ਨੇ ਹਿੰਮਤ ਦਿੱਤੀ ਹੈ, ਨਰੋਆ ਸਰੀਰ ਦਿੱਤਾ, ਤੇ ਕਰ ਲਓ। ਕਿਤੇ ਨਾ ਕਿਤੇ ਆਪਾਂ ਨੂੰ ਲੇਖਾ ਦੇਣਾ, ਸਾਨੂੰ ਵੀ ਲੇਖਾ ਦੇਣਾ ਪੈਣਾ। ਗੁਰੂ ਨੇ ਆਖਰਕਾਰ ਪੁੱਛਣਾ ਤਾਂ ਸਹੀ ਹੈ ਭਈ ਕੀ ਕਰਕੇ ਆਇਆ, ਮੇਰੀਆਂ ਬੇਅਦਬੀਆਂ ਹੁੰਦੀਆਂ ਸੀ, ਤੂੰ ਕੀ ਕਰਦਾ ਸੀ ਉਦੋਂ? ਘੱਟੋ ਘੱਟ ਕੁਝ ਤਾਂ ਦੱਸਣ ਜੋਗੇ ਹੋ ਜਾਈਏ, ਆਪਣਾ ਹੰਬਲਾ ਮਾਰੀਏ। ਤੇ ਸਰਕਾਰ ਨੂੰ ਮੈਂ ਅਖੀਰ 'ਚ ਫੇਰ ਬੇਨਤੀ ਕਰਦਾ, ਸਰਕਾਰੋ ਐਡੇ ਨਸ਼ੁਕਰੇ ਨਾ ਬਣੋ, ਜਿਹੜੇ ਗੁਰੂ ਦੇ ਅੱਗੇ ਤਰਲੇ ਲੈ ਲੈ ਕੇ ਤੁਸੀਂ ਸਰਕਾਰ ਬਣਾਈ ਹੈ ਨਾ, ਉਹਦੇ ਵਾਸਤੇ ਕਾਨੂੰਨ ਬਣਾ ਦਿਓ। ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਤੇ ਜੰਜੂ ਦੀ ਬੇਅਦਬੀ ਰੋਕਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ, ਤੇ ਜੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਾਨ ਵਾਸਤੇ ਤੁਸੀਂ ਕਾਨੂੰਨ ਵੀ ਨਹੀਂ ਬਣਾਉਣ ਜੋਗੇ, ਤੇ ਫਿਰ ਤਾਂ ਤੁਹਾਡੇ ਵਾਸਤੇ ਪੱਲੇ ਲਾਹਨਤਾਂ ਹੀ ਰਹਿ ਜਾਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਜਿਹੜੇ ਹੈਗੇ ਆ, ਉਹ ਇਸ ਸਮੇਂ ਧਰਨੇ ਦੇ ਉੱਤੇ ਬੈਠੇ ਆ। ਸੋ ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਹੋਰ ਬਹੁਤ ਸਾਰੇ ਸੰਗਠਨ, ਸਟੂਡੈਂਟ ਯੂਨੀਅਨ ਲੱਗੀਆਂ ਹੋਈਆਂ, ਤਾਂ ਉਸ ਦੇ ਨਾਲ ਕਿਸਾਨ ਜਥੇਬੰਦੀਆਂ ਤੇ ਜੋ ਧਾਰਮਿਕ ਜਥੇਬੰਦੀਆਂ ਦੇ ਆਗੂ ਆ, ਉਹ ਵੀ ਆ ਕੇ ਨਾਲ ਖੜੇ ਆ। ਸੋ 10 ਤਰੀਕ ਦਾ ਜੋ ਸੱਦਾ ਦਿੱਤਾ ਗਿਆ, ਉਸ ਦੇ ਵਿੱਚ ਇਹਨਾਂ ਵੱਲੋਂ ਵੀ ਸ਼ਮੂਲੀਅਤ ਕਰਨ ਦੀ ਗੱਲ ਆਖੀ ਗਈ ਹੈ। ਸੋ ਇਸ ਮੋਰਚੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.